ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘਸੀਟਪੁਰ ਆ ਜਾਂਦਾ ਤੇ ਸੱਜਣੋ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਆ ਜਾਂਦਾ, ਨੇੜੇ ਬਟਾਲਾ ਮੇਨ ਸ਼ਹਿਰ, ਮੇਨ ਕਸਬਾ ਵੀਰ ਹਰਾਂ ਨੂੰ ਲੱਗਦਾ। ਤੇ ਤੁਹਾਨੂੰ ਦਲਜੀਤ ਨੂੰ ਮਿਲਾਉਣ ਲੱਗੇ ਆ। ਇੱਕ ਵਹਿੜ ਆ ਸੱਜਣੋ, ਕੀ ਲੇਖਾ ਜੋਖਾ, ਚੰਗਾ ਥਣ ਲੇਵਾ ਲੱਗਾ ਹੋਇਆ, ਤੇ ਇੱਕ ਝੋਟੀ ਚੰਗੇ ਕੱਦ ਕਾਠ ਦੀ ਤੇ ਜੰਮੀ ਪਲੀ। ਇਹਦਾ ਵੀ ਹਿਸਾਬ ਕਿਤਾਬ ਆਪਾਂ ਜਿਹੜਾ ਭਰਾ ਤੋਂ ਪੁੱਛ ਲੈਨੇ ਆ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਜੁੜੇ ਰਹੋ ਐਂਡ ਤੱਕ। ਧੰਨਵਾਦ। ਦੁਸਾਂਝ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਫਿਰ ਪਰਨੇ ਵਾਲੇ ਆ ਗਏ?
ਹਾਂਜੀ ਹਾਂਜੀ।
ਹੋਰ ਫਿਰ?
ਵਧੀਆ ਵਧੀਆ ਵੀਰ ਜੀ।
ਓਕੇ ਆ?
Okay okay.
ਕਿਵੇਂ ਕੰਮ ਕਾਰ?
ਵਧੀਆ ਚੱਲੀ ਜਾਂਦਾ, ਕਿਰਪਾ ਬਾਬੇ ਦੀ।
ਚਲੋ ਸ਼ੁਕਰ ਆ।
ਹਾਂਜੀ।
ਤੇ ਆਪਣਾ ਐਡਰੈਸ?
ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਹੈਗਾ 9779635121।
ਇੱਕ ਵਾਰੀ ਕਰ ਦਈਏ ਰਿਪੀਟ।
9779635121।
ਠੀਕ ਆ। ਅੱਜ ਦੋ ਜਾਨਵਰ?
ਦੋ ਹੀ ਜਾਨਵਰ ਅੱਜ।
ਇਹ ਝੋਟੀ ਦਾ ਕੀ ਹਿਸਾਬ ਆ?
ਇਹ ਸੰਧੂ ਸਾਹਿਬ 1.5 ਕੁ ਮਹੀਨੇ ਸੂਈ ਆ।
ਓਕੇ।
ਹਾਂ, ਪਹਾੜੇ ਤੇ ਮਿਲਦੀ ਆ ਦੋਵੇਂ ਟਾਈਮ।
ਠੀਕ ਆ।
ਜਿਹੜਾ ਮਰਜ਼ੀ ਬਹਿ ਜੇ ਫਿਰ।
1.5 ਮਹੀਨੇ ਦੀ ਸੂਈ ਆ, ਪਹਾੜੇ ਤੇ ਮਿਲਦੀ ਆ।
ਹਾਂਜੀ।
ਤੇ ਦੁੱਧ ਦਾ ਕੀ ਹਿਸਾਬ ਕਿਤਾਬ ਆ?
ਦੁੱਧ 9 ਕਿਲੋ ਇਸਲੇ।
ਇਹਦੇ ਕੋਲੇ 9 ਕਿਲੋ ਦਾ। ਸੁਭਾਅ ਚੰਗਾ ਹਨਾ?
ਹਾਂ।
ਤੇ ਚੋਣ ਚਾਣ?
ਚੋਣ ਚਾਣ ਇੱਕ ਨੰਬਰ ਦੀ।
100 ਦੀ 100।
100 ਦੀ 100।
ਹੁਣ ਦੁੱਧ 9 ਆ?
ਹੁਣ ਦੁੱਧ 9।
ਸੂਆ ਤਾਂ ਦੂਜਾ ਕੀ ਸੂਈ ਹੋਊ?
ਨਹੀਂ, ਪਹਿਲਾ ਹੀ ਆ।
ਹਜੇ ਪਹਿਲਾਂ ਹੀ ਸੂਈ ਆ।
ਹਾਂ।
ਝੋਟੀ ਬਹੁਤ ਚੰਗੀ ਆ ਹਨਾ?
ਝੋਟੀ ਬਹੁਤ ਚੰਗੀ।
ਕੱਦ ਕੁੱਦ ਚੰਗਾ।
ਸਾਰੀ ਚੰਗੀ ਆ।
ਬਾਕੀ ਜੇ ਬੰਦਾ ਚੰਗੀ ਸਾਂਭੇ ਦੁੱਧ ਵੱਧ ਸਕਦੀ ਆ।
ਵੱਧ ਸਕਦੀ, ਵੱਧ ਸਕਦੀ।
ਹਨਾ, 10 ਕਿਲੋ ਦੇ ਜਾਊ।
10 ਕਿਲੋ ਦੇ ਜਾਊ।
ਚੱਲ 9 ਵੀ ਬੜਾ, ਗਰਮੀ ਆ।
9 ਵੀ ਬੜਾ ਸੰਧੂ ਸਾਹਿਬ, ਫੈਂਟ ਹੀ ਇਹਦੀ 9 ਹੋਣੀ ਮੇਰੇ ਹਿਸਾਬ ਨਾਲ।
ਅੱਛਾ।
ਹਾਂ।
ਠੀਕ ਆ। ਪਹਾੜਾ ਸਿੱਟੋ, ਪਹਾੜਾ ਸਿੱਟੋ ਤੇ ਝੋਲੋ।
ਗਾਈ ਮੇਰੇ ਲਾ ਕੇ ਸੱਤ ਫੈਂਟ ਆਈ ਜਾਂਦੀ ਹੈ। ਪਹਾੜਾ ਸੁੱਟੋ, ਜਿਹੜਾ ਮਰਜ਼ੀ ਬਹਿ ਜਾਓ।
ਸਿੰਗ ਕਿੰਗਰੇ ਵਾਲਾ।
ਹਾਂ, ਜਿਹੜਾ ਮਰਜ਼ੀ ਬਹਿ ਜੇ ਫਿਰ, ਇਹ ਨਹੀਂ ਕਿ ਮੈਂ ਹੋ ਚਾਹੂੰਗਾ। ਜਿਹੜਾ ਮਰਜ਼ੀ ਬਹਿ ਜੇ।
ਹਾਂ ਵੀ ਜਿਹੜੇ ਦਾ ਮਨ ਕਰੇ ਅਗਲਾ ਆਪਦੀ ਤਸੱਲੀ ਕਰ ਲੇ।
ਆਪਣੀ ਤਸੱਲੀ ਕਰਕੇ ਪਸਮਾ ਕੇ ਖੜੇ ਸਾਡੇ ਕੋਲ।
ਠੀਕ ਆ। ਤੋਰ ਕਰਾਈਏ ਚੈੱਕ।
ਲਓ ਜੀ।
ਸੱਜਣੋ, ਵੇਖਣ ਨੂੰ ਸੂਆ ਦੂਜਾ ਲੱਗਦੀ ਤੇ ਭਰਾ ਕਹਿੰਦਾ ਪਹਿਲਾ ਸੂਈ ਆ। ਕੱਦ ਕਾਠ ਚੰਗਾ ਵਾ, ਥਣ ਲੇਵੇ ਦੀ ਕੁਆਲਿਟੀ ਜਿੰਨੀ ਆ ਸਾਫ ਸੁਥਰੀ ਆ। ਇਹ ਆ ਵੇਖੋ, ਬਾਕੀ ਕੱਦ ਕਾਠ ਦਾ ਅੰਦਾਜ਼ਾ ਹੁਣ ਤੁਸੀਂ ਵੀ ਲਾ ਲਿਓ, ਕਿਉਂਕਿ ਤੁਰਦੀ ਝੋਟੀ ਤੇ ਭਰਾ ਦੇ ਕੱਦ ਕਾਠ ਤੋਂ ਗੈਸ ਲਾਓ। ਵੇਖੋ ਲੇਵਾ ਭਾਂਡਾ ਕਰਮਾਂ ਵਾਲੀ ਨੂੰ, ਹੈ ਨਾ? ਚੰਗੀ ਸਾਂਭਿਓ ਤੇ ਆਉਂਦੇ ਸਮੇਂ ਨੂੰ ਵੀ ਚੰਗੀ ਰਹੂਗੀ। ਐਤਕੀ ਤਾਂ ਚੰਗਾ ਹੈਗਾ ਹੀ ਹੈਗਾ, ਕਿਉਂਕਿ ਚਲੋ ਬੱਚੇ ਦਾ ਜ਼ਰੂਰ ਵੱਟਾ ਇਹਨੂੰ, ਉਵੇਂ ਬਹੁਤ ਰੁਪਈਆਂ ਦੀ ਝੋਟੀ ਸੀ। ਤੇ ਹੁਣ ਆਪਾਂ ਨੂੰ ਦਲਜੀਤ ਭਾ ਕਿੰਨੇ ਦੀ ਦਿੰਦਾ, ਇਹ ਆਪਾਂ ਇਹਦੇ ਤੋਂ ਪੁੱਛਾਂਗੇ ਵੀ ਇਹਦਾ ਰੇਟ ਕੀ ਰਹੂਗਾ। ਬਾਕੀ ਲਾਭਦਾਇਕ ਆ ਸੱਜਣੋ, ਕੋਈ ਘਾਟੇ ਵਾਲਾ ਸੌਦਾ ਨਹੀਂਗਾ। ਚੰਗੀ ਝੋਟੀ ਆ, ਸਾਂਭਿਓ। ਸਾਹਿਬ ਕਿੰਨੇ ਦੀ ਦੇਣੀ ਇਹ?
ਸੰਧੂ ਸਾਹਿਬ, 85 ਦੇ ਦਈਏ।
ਕਰ ਦਈਏ ਥੋੜਾ ਬਹੁਤਾ ਮਾਨ ਤਾਨ ਜਾਂ ਕਰਦੇ, ਬਾਹਲਾ ਤਾਂ ਨਹੀਂ ਕਹਿੰਦੇ ਤੈਨੂੰ, ਝੋਟੀ ਚੰਗੀ ਆ।
ਕਰ ਦੋ, ਕਰ ਦੋ ਮਾਨ ਦਾ ਜਿੰਨਾ ਕਰਾਉਣਾ ਕਰਾ ਕਰਾ ਲਓ ਜਿੰਨਾ ਮਾਨ ਕਰਾਉਣਾ।
ਨਹੀਂ, ਮਾੜਾ ਜਿਹਾ ਆਪ ਹੀ ਕਹਦੇ ਵੀ ਇੰਨੇ ਦੀ ਦੇ ਦਈਏ,
82,000 ਦੇ ਦਾਂਗੇ,
ਪੂਰੇ ਦੀ ਦੇ ਦਈਏ।
ਪੂਰੇ ਦੇ ਦਾਂਗੇ, ਤੁਹਾਡੀ ਨਹੀਂ ਮੋੜਨੀ।
ਸੱਜਣੋ, 80,000 ਦੇ ਵਿੱਚ ਆ ਝੋਟੀ ਤੁਹਾਡੇ ਘਰ ਦਾ ਸ਼ਿੰਗਾਰ ਬਣਨੀ ਆ। ਮੇਰੇ ਦਿਲ ਲੱਗੀ ਆ, ਬਾਕੀ ਤੁਸੀਂ ਪੈਸੇ ਖਰਚਣੇ ਆ, ਤੁਹਾਡੇ ਵੀ ਲੱਗਣੀ ਚਾਹੀਦੀ, ਪਰ ਇਸ ਭਾਅ ਦੇ ਵਿੱਚ ਏਡੀ ਸਾਫ ਸੁਥਰੀ ਝੋਟੀ ਨਹੀਂ ਮਿਲਣੀ। ਨੰਬਰ ਚੱਲੀ ਜਾਂਦਾ ਸਕਰੀਨ ਤੇ, ਮੇਲਾ ਲੁੱਟਣ ਵਾਲੀ ਗੱਲ ਹੀ ਆ ਸੱਜਣੋ, ਕੱਟੀ ਪੂਰੀ ਚੰਗੀ ਆ। ਤੇ ਆਹ ਗਊ ਦਾ ਕੀ ਹਿਸਾਬ ਆ?
ਇਹ ਵੀ ਪਹਿਲਾ ਸੂਆ ਸੰਧੂ ਸਾਹਿਬ ਵੈੜ ਆ।
ਪਹਿਲਾ ਸੂਆ ਸੂਈ ਆ, ਕਿੰਨੇ ਚਿਰ ਦੀ ਸੂਈ ਆ?
ਹਾਂ ਸੰਧੂ ਸਾਹਿਬ, ਇਹ ਤੋਕੜੀ ਆ।
ਠੀਕ ਆ,
ਜਿਹੜੀ ਗੱਲ ਹੈਗੀ, ਆਪਾਂ ਨਾ ਝੂਠ ਮਾਰਾਂ ਨਾ ਆਪਾਂ ਲੋੜ ਹੀ ਆ।
ਓਕੇ। ਜਿਹੜੀ ਡੇਢ ਦੀ ਸੂਈ ਉਹ ਡੇਢ ਦੀ ਦੱਸਦੀ, ਇਹ ਤੋਕੜ ਆ।
ਜਿਹੜੀ ਡੇਢ ਦੀ ਦੱਸ। ਹਾਂ,
ਇਹਦਾ ਟਾਈਮ ਟੂਮ ਆਪੇ ਹੀ ਅਗਲਾ ਗੈਸ ਲਾ ਲੇ।
ਕੋਈ ਕੋਈ ਦਾ ਗੈਸ ਲਾ ਲੇ, ਦੁੱਧ ਦੇ ਥੱਲੇ 9 ਕਿਲੋ ਹੈਗਾ, 8 ਕਿਲੋ ਦੀ ਗਰੰਟੀ ਆ। ਭਾਵੇਂ ਕੋਈ ਧਾਰ ਬਣਾ ਮਾਰੇ, ਸੀਲ ਸਲਾ ਨਹੀਂ, ਭਾਵੇਂ ਜਿਹੜਾ ਮਰਜ਼ੀ ਬਹਿ ਜੇ।
ਦੁੱਧ 9। ਠੀਕ ਆ, ਸੂਆ ਸੂਈ ਆ ਪਹਿਲਾਂ ਹੀ।
ਹਾਂ, ਚੋਣ 100 ਚੋਂ 100। ਹਾਂ,
ਥਣ ਬਹੁਤ ਚੰਗਾ ਹਨਾ, ਚੋਣ ਠੀਕ ਆ।
ਥਣ ਬਹੁਤ ਚੰਗਾ, ਇੱਕ ਨੰਬਰ ਦੀ।
ਵੇਖੋ ਸੱਜਣੋ, ਲੈ ਵੀ ਪਹਾੜਾ ਪਾਓ ਕਹਿੰਦਾ ਨਾ ਪਾਓ, ਵੰਗਾ ਲਾਓ ਚਾਹੇ ਨਾ ਲਾਓ, ਚੋਣ ਬਹੁਤ ਚੰਗਾ ਸ਼ਾ।
ਚੋਣ ਤੇ ਜ਼ਿਆਦਾ ਹੀ ਚੰਗਾ ਸੰਧੂ ਸਾਹਿਬ।
ਨਹੀਂ ਜੱਟਾ, ਚੰਗੀ ਆ ਵੈੜ ਵੀ ਤੇਰੀ। ਚੱਲ ਗਾਂ ਬਣੀ ਬੁਣੀ ਤਾਂ ਨਹੀਂ ਦੱਸੀ?
ਨਹੀਂ, ਬਣੀ ਬਣੀ ਮੈਂ ਪੁੱਛਿਆ ਨਹੀਂ ਸੰਧੂ ਸਾਹਿਬ।
ਓਕੇ, ਤੇ ਕੱਢ ਇਹਨੂੰ ਵੀ ਬਾਹਰ, ਤੋਰ ਕਰਾ ਚੱਕ।
ਹਾਂ
ਸੱਜਣੋ, ਸੀਲ ਪਣ ਤੁਹਾਨੂੰ ਵਿਖਾਤਾ, ਤੇ ਬਾਕੀ ਕਈ ਬੰਦੇ ਆ ਫੋਸ ਤੋਂ ਅੰਦਾਜ਼ਾ ਲਾ ਲੈਂਦੇ ਵੀ ਮੈਂਹ ਚੰਗੀ ਆ ਕਿ ਨਹੀਂ। ਬੱਠਲ ਇੱਕੇ ਗੇੜੇ 'ਚ ਹੀ ਕੀਤਾ ਕਰਮ ਵਾਲੀ ਨੇ ਤੇ ਦੁੱਧ ਦੇਊਗੀ। ਪਹਿਲਾ ਸੂਆ ਸੂਈ ਆ ਸੱਜਣੋ। ਟਾਈਮ ਤੁਸੀਂ ਆਪਦੇ ਤੇ ਡਿਪੈਂਡ ਕਰ ਲਿਓ ਵੀ ਇਹ ਕਿੰਨੇ ਚਿਰ ਦੀ ਸੂਈ ਆ। ਭਾਲ ਲਓ, ਤੋਕੜ ਆ, 9 ਕਿਲੋ ਦੁੱਧ, 8 ਦੀ ਫੁੱਲ ਗਾਰੰਟੀ ਆ। ਕਹਿੰਦੇ ਵੀ ਭਾਵੇਂ ਕੋਈ ਧਾਰ ਬਣਾ ਮਾਰੇ। ਤੇ ਚੋਣ ਸੀਲ ਤੁਹਾਡੇ ਸਾਹਮਣੇ, ਸ਼ੀਸ਼ਾ ਹੀ ਕਰਤਾ ਜਮਾਂ ਨੰਗਾ। ਆਹ ਵੇਖੋ, ਥਣ ਲੱਗਾ ਮੱਝ ਵਾਲਾ ਕਾਲਾ ਕਰਮਾਂ ਵਾਲੀ ਨੂੰ। ਚੰਗੀ ਆ ਵੈੜ ਦੀ, ਚੰਗੀ ਕੇਅਰ ਕਰ ਲਿਓ। ਤੇ ਬਾਕੀ ਗੱਲ ਰੇਟ ਤੇ ਮੁੱਕ ਜਾਣੀ ਆ। ਪਸਮੀ ਆਈ ਆ ਇੰਨੇ ਨਹੀਂ ਤੋ ਥਣਾਂ ਨੂੰ ਹੱਥ ਲਾ ਕੇ ਧਾਰਾਂ ਮਾਰਤੀਆਂ, ਵਿਚਾਰੀ ਪਸਮੀ ਆਈ ਆ।
ਹਾਂਜੀ
ਤੇ ਸਾਹਿਬ ਇਹਦਾ ਕੀ?
ਸੰਧੂ ਸਾਹਿਬ, ਮੇਰਾ ਮੁੱਲ 30,000 ਰੁਪਈਆ।
ਠੀਕ ਆ, ਠੀਕ ਆ, ਰੇਟ ਤੇਰੇ ਸਹੀ ਅੱਜ, ਕੋਈ ਨਜਾਇਜ਼ ਨਹੀਂ ਗੇ।
ਹਾਂ,
30,000 ਚੋਂ ਕਿੰਨਾ ਪਿਆਰ ਮੁਹੱਬਤ ਆ?
2000 ਛੱਡ ਦਾਂਗੇ, 28,000 ਦੀ
28,000 ਦੀ। ਠੀਕ ਆ, ਹੋਰ ਕੋਈ ਹੋ ਜੂ ਮੌਕੇ ਤੇ ਮਾੜਾ ਮੋੜ ਕੇ ਨਹੀਂ ਹੁੰਦਾ?
ਕਰ ਦਾਂਗੇ, ਮਾਨਤਾਨ ਕਰ ਦਾਂਗੇ ਜੇ ਕੋਈ ਫੋਨ ਲਾਊਗਾ ਜੀ।
ਫੋਨ ਲਾਊਗਾ ਤਾਂ 28 ਚੋਂ ਵੀ ਪਿਆਰ ਮੁਹੱਬਤ, ਕਿਰਾਇਆ ਭਾੜਾ ਹਨਾ ਇੱਧਰ ਉੱਧਰ ਕਰ ਲਾਂਗੇ, ਚੱਲ ਰਲ ਮਿਲ ਕੇ।
ਕਰ ਦਾਂ, ਕਰ ਦਾਂ, ਕਰ ਦਾਂਗੇ। ਹਾਂਜੀ ਹਾਂਜੀ।
ਨਹੀਂ ਠੀਕ ਆ ਜੱਟਾ, ਓਕੇ ਆ। ਸੱਜਣੋ, ਇੱਥੋਂ ਵੇਖੋ ਇਹਦੇ ਥਣ ਲੇਵੇ ਦੀ ਕੁਆਲਿਟੀ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਨਾ ਕਰਮ ਵਾਲੀ ਨੂੰ ਚੰਗੀ ਲੱਗੀ ਹੋਈ ਆ। ਕੰਮ ਦੀ ਚੀਜ਼ ਆ ਇਹ ਵੀ। ਬਾਕੀ ਜਿਹਨੇ ਗਾਂ ਖਰੀਦਣੀ ਆ ਉਹਨੇ ਗਾਂ ਦਾ ਫੋਨ ਚੱਕ ਕੇ ਲਾ ਦੇਣਾ ਭਰਾ ਨੂੰ, ਤੇ ਜਿਹਨੇ ਆ ਝੋਟੀ ਖਰੀਦਣੀ ਆ ਉਹਨੇ ਝੋਟੀ ਦਾ ਲਾ ਦੇਣਾ। ਕਰਦੇ ਮਾੜੀ ਜੀ ਪਰੇ ਨੂੰ ਤੋਰ ਦੇ। ਵੇਖੋ ਸੱਜਣੋ, ਕੰਮ ਦੀ ਚੀਜ਼ ਆ ਪੂਰੀ।
ਤੇ ਰੇਟ ਵੀ ਭਰਾ ਨੇ ਮੰਨ ਲਓ ਵੀ ਜੇ ਅੱਜ ਬੱਚਾ ਖੜਾ ਕਰ ਦਈਏ ਤਾਂ ਮਗਰ ਤੁਹਾਨੂੰ ਵੀ ਸਾਰੇ ਭੈਣਾਂ ਭਰਾਵਾਂ ਨੂੰ ਪਤਾ, ਇਹ ਨਾ ਕਿਉਂ ਵੀ ਸੰਧੂ ਸਪਲਾਈ ਲਾਈ ਜਾਂਦਾ, ਪਰ ਕੱਟੀ ਚੰਗੀ ਆ, ਚੰਗੀ ਚੀਜ਼ ਆ। ਕਰ ਲਓ ਸੰਪਰਕ ਭਰਾ ਨਾਲ, ਨੰਬਰ ਸਕਰੀਨ ਤੇ ਚੱਲਦਾ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।